ਵਿਜੀਲੈਂਸ ਨਿਰੰਤਰ ਬਿਕਰਮ ਮਜੀਠੀਆ ਉੱਪਰ ਸ਼ਿਕੰਜਾ ਕੱਸਦੀ ਜਾ ਰਹੀ ਹੈ। ਅੱਜ ਮੁੜ ਵਿਜੀਲੈਂਸ ਨੇ ਕਈ ਸਖਤ ਕਦਮ ਚੱਕੇ ਤੇ ਬਿਕਰਮ ਮਜੀਠੀਆ ਉੱਪਰ ਆਪਣਾ ਸ਼ਿਕੰਜਾ ਹੋਰ ਮਜ਼ਬੂਤ ਕਰਨ ਦਾ ਯਤਨ ਕੀਤਾ। ਅੱਜ ਵਿਜੀਲੈਂਸ ਨੇ ਦੋ ਅਹਿਮ ਨਾਂ ਜਿਹੜੇ ਪਹਿਲੋਂ ਡਰੱਗ ਨਾਲ ਜੁੜੇ ਰਹੇ ਨੇ, ਜਗਜੀਤ ਸਿੰਘ ਚਾਹਲ ਤੇ ਬਿੱਟੂ ਔਲਖ ਨੂੰ ਆਪਣੇ ਦਫ਼ਤਰ ਬੁਲਾਇਆ, ਉਹਨਾਂ ਦੀ ਪੁੱਛ ਪੜਤਾਲ ਕੀਤੀ ਤੇ ਪਤਾ ਲੱਗਾ ਉਹਨਾਂ ਦੇ ਬਿਆਨ ਵੀ ਕਲਮਬੰਦ ਕੀਤੇ। ਇਸੇ ਦੌਰਾਨ ਅੱਜ ਸਵੇਰੇ ਹੀ ਵਿਜੀਲੈਂਸ ਬਿਊਰੋ ਦਾ ਕਾਫਲਾ ਬਿਕਰਮ ਮਜੀਠੀਆ ਨੂੰ ਆਪਣੇ ਨਾਲ ਲੈ ਕੇ ਦਫ਼ਤਰੋਂ ਬਾਹਰ ਨਿਕਲਿਆ। ਪਤਾ ਲੱਗਾ ਬਿਕਰਮ ਮਜੀਠੀਆ ਨੂੰ ਹਿਮਾਚਲ ਲੈ ਕੇ ਗਏ, ਸ਼ਿਮਲਾ ਵਿਖੇ ਲੈ ਕੇ ਗਏ, ਇਸੇ ਤਰ੍ਹਾਂ ਮਸ਼ੋਬਰਾ ਲੈ ਕੇ ਗਏ ਔਰ ਉੱਥੇ ਕੁਝ ਟਿਕਾਣੇ ਜਿਹੜੇ ਸੀ ਬਿਕਰਮ ਮਜੀਠੀਆ ਦੇ, ਉੱਥੇ ਉਹਨਾਂ ਦੀ ਪੁਣ ਛਾਣ ਕੀਤੀ ਗਈ। ਪੰਜਾਬ ਦੇ ਕੁਝ ਟਿਕਾਣਿਆਂ ਤੇ ਵੀ ਪਤਾ ਲੱਗਾ ਵਿਜੀਲੈਂਸ ਨੇ ਰੇਡ ਕਰਕੇ ਤੇ ਉੱਥੇ ਪੁਣ ਛਾਣ ਕੀਤੀ ਹੈ। ਔਰ ਸੂਤਰ ਇਹ ਵੀ ਕਹਿੰਦੇ ਨੇ ਵੀ ਅੱਜ ਵਿਜੀਲੈਂਸ ਬਿਊਰੋ ਨੇ ਇੱਕ ਹੋਰ ਅਹਿਮ ਮੀਟਿੰਗ ਕਰਕੇ ਮਜੀਠੀਏ ਤੇ ਨਵਾਂ ਸ਼ਿਕੰਜਾ ਕੱਸਣ ਦੀ ਰਣਨੀਤੀ ਘੜੀ ਹੈ। ਜਗਜੀਤ ਸਿੰਘ ਚਾਹਲ ਤੇ ਬਿੱਟੂ ਔਲਖ ਨੇ ਅੱਜ ਖੁੱਲ੍ਹ ਕੇ ਜਿੱਥੇ ਵਿਜੀਲੈਂਸ ਅੱਗੇ ਆਪਣੀ ਗੱਲ ਕਹੀ, ਉੱਥੇ ਜਦੋਂ ਉਹ ਗੱਲ ਵਿਜੀਲੈਂਸ ਨੂੰ ਮਿਲਣ ਤੋਂ ਬਾਅਦ ਬਾਹਰ ਆਏ ਤੇ ਉਹਨਾਂ ਨੇ ਮੀਡੀਆ ਮੂਹਰੇ ਵੀ ਆਪਣਾ ਦਿਲ ਖੋਲ੍ਹ ਕੇ ਰੋਇਆ। ਇਸ ਮੌਕੇ ਚਾਹਲ ਤੇ ਔਲਖ ਨੇ ਕਿਹਾ ਵੀ ਪਹਿਲੋਂ ਮੀਡੀਆ ਨੂੰ ਸਵਾਲ ਕੀਤਾ, ਪਹਿਲੋਂ ਇਹ ਦੱਸਿਆ ਜਾਵੇ ਵੀ 6000 ਕਰੋੜ ਦੀ ਫਿਗਰ ਕਿੱਥੋਂ ਆ ਗਈ, ਵੀ 6000 ਕਰੋੜ ਦਾ ਡਰੱਗ ਮਨੀ ਜਿਹੜਾ ਆ ਇਸ ਮਾਮਲੇ 'ਚ ਇਨਵੋਲਵਡ ਆ। ਉਹਨਾਂ ਨੇ ਭਰੇ ਮਨਾਂ ਨਾਲ ਕਿਹਾ ਵੀ ਅਸੀਂ ਉਸ ਵੇਲੇ ਸਰਕਾਰ ਨੂੰ ਵੀ ਅਪੀਲ ਕੀਤੀ ਸੀ ਵੀ 6000 ਕਰੋੜ ਰੁਪਏ ਦੀ ਡਰੱਗ ਮਨੀ ਦਾ ਮਾਮਲਾ ਕਿੱਥੋਂ ਆ ਗਿਆ, ਤੇ ਕਹਿੰਦੇ ਉਦੋਂ ਸਰਕਾਰ ਨੇ ਕਿਹਾ ਸੀ ਵੀ ਇਹ ਤੇ ਅਸੀਂ ਵੀ ਨਹੀਂ ਕਹਿੰਦੇ, ਇਹ ਤੇ ਮੀਡੀਆ ਕਹਿ ਰਿਹਾ। ਔਰ ਔਲਖ ਨੇ ਇਹ ਗੱਲ ਕਹੀ ਵੀ ਇਸ ਮਾਮਲੇ ਵਿੱਚ ਜੇ ਉਸ ਸਮੇਂ ਦੇ ਐਸਐਸਪੀ ਹਰਦਿਆਲ ਮਾਨ ਦੀ ਇੰਟੈਰੋਗੇਸ਼ਨ ਕੀਤੀ ਜਾਵੇ ਤੇ ਸੱਚ ਸਾਹਮਣੇ ਆ ਜਾਊਗਾ ਔਰ ਪੂਰੀ ਤਰ੍ਹਾਂ ਪਤਾ ਲੱਗ ਜਾਊਗਾ, ਬੇਨਕਾਬ ਹੋ ਜਾਏਗਾ ਵੀ ਇਹ ਡਰੱਗ ਰੈਕਟ ਜਾਂ ਡਰੱਗ ਦਾ ਮਾਮਲਾ ਅਸਲ 'ਚ ਹੈ ਕੀ ਸੀ। ਉਹਨਾਂ ਨੇ ਕਿਹਾ ਵੀ ਉਦੋਂ ਓਪਨ FIR ਕੀਤੀ ਸੀ ਔਰ ਕਈਆਂ ਨੂੰ ਰਗੜਿਆ ਗਿਆ ਸੀ। ਔਰ ਨਾਲ ਇਹ ਵੀ ਗੱਲ ਕਹੀ ਵੀ ਸਾਡਾ ਨਾਂ ਭੋਲੇ ਨਾਲ ਲਗਾਤਾਰ ਜੋੜਿਆ ਜਾ ਰਿਹਾ ਸੀ ਔਰ ਉਹ ਭੋਲੇ ਨੂੰ ਕਦੀ ਮਿਲੇ ਤੱਕ ਨਹੀਂ ਸੀ, ਉਹਨਾਂ ਨੇ ਭੋਲੇ ਨੂੰ ਕਦੀ ਦੇਖਿਆ ਤੱਕ ਨਹੀਂ ਸੀ। ਉਹ ਜਗਦੀਸ਼ ਭੋਲੇ ਦੀ ਗੱਲ ਕਰ ਰਹੇ ਸੀ, ਜਿਹੜਾ DSP ਬਰਖਾਸਤ ਹੈ ਪੰਜਾਬ ਪੁਲਿਸ ਦਾ, ਜਿਹਨੂੰ ਮੁੱਖ ਸਰਗਨਾ ਮੰਨਿਆ ਜਾਂਦਾ ਇਸ ਕੇਸ ਵਿੱਚ। ਉਹਨਾਂ ਕਿਹਾ ਵੀ ਉਹ ਭੋਲੇ ਨੂੰ ਤੇ ਬਾਅਦ ਵਿੱਚ ਇੱਕ ਹਵਾਲਾਤ 'ਚ ਮਿਲੇ ਸੀ, ਪਹਿਲੋਂ ਕਦੀ ਉਹਨਾਂ ਮਿਲੇ ਨਹੀਂ ਸੀ, ਕਦੀ ਦੇਖਿਆ ਨਹੀਂ ਸੀ, ਪਰ ਸਾਡਾ ਨਾਂ ਉਹਦੇ ਨਾਲ ਜੋੜ ਦਿੱਤਾ ਗਿਆ। ਔਰ ਉਹਨਾਂ ਨੇ ਇਹ ਵੀ ਗੱਲ ਕਹੀ, ਹੁਣ ਅਸੀਂ ਬਰੀ ਹੋ ਚੁੱਕੇ ਹਾਂ। ਚਾਹਲ ਤੇ ਔਲਖ ਨੇ ਕਿਹਾ, ਹੁਣ ਅਸੀਂ ਬਰੀ ਹੋ ਚੁੱਕੇ ਹਾਂ, ਪਰ ਹੁਣ ਵੀ ਸਾਨੂੰ ਕੋਈ ਟਿਕਣ ਨਹੀਂ ਦਿੰਦਾ। ਜਦੋਂ ਵੀ ਡਰੱਗ ਦੀ ਗੱਲ ਆਉਂਦੀ ਹੈ ਤੇ ਵਾਰ-ਵਾਰ ਸਾਡਾ ਨਾਂ ਇਸ 'ਚ ਉਛਾਲਿਆ ਜਾਂਦਾ ਹੈ। ਸਾਡੇ ਵੀ ਉਹਨਾਂ ਕਿਹਾ ਪਰਿਵਾਰ ਨੇ, ਸਾਡੇ ਬੱਚਿਆਂ ਦੇ ਵੀ ਵਿਆਹ ਸ਼ਾਦੀਆਂ ਹੋਣੇ ਨੇ, ਪਰ ਸਾਡਾ ਖਹਿੜਾ ਨਹੀਂ ਛੱਡਿਆ ਜਾ ਰਿਹਾ, ਜਦੋਂ ਕਿ ਅਸੀਂ ਇਸ ਮਾਮਲੇ ਵਿੱਚ ਸਜ਼ਾ ਕੱਟ ਕੇ ਬਰੀ ਵੀ ਹੋ ਗਏ ਹਾਂ। ਔਰ ਉਹਨਾਂ ਨੇ ਇਸ ਮੌਕੇ ਆਸ ਪ੍ਰਗਟ ਕੀਤੀ ਵੀ ਜਿਹੜਾ ਹੁਣ ਪੜਤਾਲ ਮਜੀਠੀਏ ਨੂੰ ਗ੍ਰਿਫਤਾਰ ਕੀਤਾ, ਉਹਨਾਂ ਨੂੰ ਆਸ ਹੈ ਵੀ ਹੁਣ ਇਹ ਮੌਜੂਦਾ ਸਰਕਾਰ ਇਸ ਮਾਮਲੇ ਨੂੰ ਕਿਸੇ ਹੰਨੇ ਬੰਨੇ ਲਾ ਕੇ ਹੀ ਸਾਹ ਲਵੇਗੀ। ਔਰ ਉਹਨਾਂ ਨੇ ਕਿਹਾ ਵੀ ਹੁਣ ਪੋਲਿਟਿਕਸ ਨਹੀਂ ਹੋਣੀ ਚਾਹੀਦੀ ਇਸ ਮਾਮਲੇ 'ਚ। ਔਰ ਚਾਹਲ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਵੀ ਕੀਤੀ ਵੀ ਇਸ ਮਾਮਲੇ ਦੀ ਨਿਰਪੱਖ ਜਾਂਚ ਕਰਕੇ ਇਹਦੇ ਅਸਲ ਦੋਸ਼ੀਆਂ ਨੂੰ ਸਾਹਮਣੇ ਲਿਆਂਦਾ ਜਾਵੇ ਤੇ ਇਹਦਾ ਕੋਈ ਨਾ ਕੋਈ ਸਿੱਟਾ ਕੱਢ ਕੇ ਹੀ ਦਮ ਲਿਆ ਜਾਵੇ। ਔਰ ਇਹ ਵੀ ਜਾਣਕਾਰੀ ਮਿਲੀ ਹੈ ਵੀ ਅਗਲੇ ਦਿਨੀ ਵਿਜੀਲੈਂਸ ਜਿਹੜੀ ਹੈ ਉਹ ਜਗਦੀਸ਼ ਭੋਲਾ ਦੇ ਬਿਆਨ ਵੀ ਦਰਜ ਕਰੇਗੀ। ਜਗਦੀਸ਼ ਭੋਲਾ ਨੂੰ ਵੀ ਵਿਜੀਲੈਂਸ ਦਫ਼ਤਰ ਸੱਦਿਆ ਜਾ ਰਿਹਾ, ਜਿੱਥੇ ਇਸ ਮਾਮਲੇ ਬਾਰੇ ਪੂਰੀ ਜਾਣਕਾਰੀ ਹਾਸਲ ਉਸ ਤੋਂ ਕੀਤੀ ਜਾਵੇਗੀ, ਕਿਉਂਕਿ ਇੱਕ ਸਮੇਂ ਜਦੋਂ ਉਹ ਮੋਹਾਲੀ ਅਦਾਲਤ ਵਿੱਚ ਪੇਸ਼ ਹੋਇਆ ਸੀ ਜਗਦੀਸ਼ ਭੋਲਾ, ਤੇ ਉਹਨੇ ਉਦੋਂ ਚਲਦਿਆਂ ਚਲਦਿਆਂ ਜਿਹੜੇ ਚਾਰ ਕੁ ਸ਼ਬਦ ਕਹੇ ਸੀ, ਉਹ ਲਗਾਤਾਰ ਬਿਕਰਮ ਮਜੀਠੀਏ ਲਈ ਮੁਸੀਬਤ ਬਣੇ ਨੇ। ਉਹਨੇ ਕਿਹਾ ਸੀ ਵੀ ਡਰੱਗ ਦੇ ਮਾਮਲੇ ਵਿੱਚ ਤੇ ਮਜੀਠੀਆ ਵੀ ਸ਼ਾਮਲ ਹੈ, ਉਦੋਂ ਇਹ ਗੱਲ ਕਹੀ ਸੀ। ਸੋ ਜਗਦੀਸ਼ ਭੋਲੇ ਦੇ ਬਿਆਨ ਵਿਜੀਲੈਂਸ ਨੂੰ ਜੋ ਦਿੱਤੇ ਜਾਣਗੇ, ਉਹ ਵੀ ਇੱਕ ਇਸ ਮਾਮਲੇ ਦੀ ਬਹੁਤ ਅਹਿਮ ਕੜੀ ਹੋਊਗੀ। ਲਗਾਤਾਰ ਬਿਆਨ ਦਰਜ ਕੀਤੇ ਜਾ ਰਹੇ ਨੇ। ਜਿਵੇਂ ਪਹਿਲੋਂ ਵਿਜੀਲੈਂਸ ਨੇ ਸਾਬਕਾ ਡੀਜੀਪੀ ਸਿਧਾਰਥ ਚੱਟੋਪਾਧਿਆ ਦੇ ਬਿਆਨ ਦਰਜ ਕੀਤੇ, ਈਡੀ ਦੇ ਸਾਬਕਾ ਅਧਿਕਾਰੀ ਨਿਰੰਜਨ ਸਿੰਘ ਦੇ ਬਿਆਨ ਵੀ ਕਲਮਬੰਦ ਕੀਤੇ, ਔਰ ਉਸ ਤੋਂ ਬਾਅਦ ਬਿਕਰਮ ਮਜੀਠੀਆ ਦੇ ਖਾਸ ਕਿਸੇ ਵੇਲੇ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਤੇ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਦੇ ਸ਼ਾਮਲ ਬੋਨੀ ਅਜਨਾਲਾ ਦੇ ਬਿਆਨ ਵੀ ਕੱਲ੍ਹ ਕਲਮਬੰਦ ਕੀਤੇ ਸੀ। ਔਰ ਤਲਬੀਰ ਗਿੱਲ, ਜਿਹੜੇ ਕਿਸੇ ਵੇਲੇ ਪਰਛਾਵੇਂ ਵਾਂਗ ਬਿਕਰਮ ਮਜੀਠੀਆ ਦੇ ਨਾਲ ਰਹਿੰਦੇ ਸੀ, ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਦੇ ਵੱਡੇ ਲੀਡਰ ਸੀ, ਜਿਹੜੇ ਪਿਛਲੇ ਸਮੇਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ, ਕੱਲ ਉਹਨਾਂ ਦੇ ਬਿਆਨ ਵੀ ਕਲਮਬੱਧ ਕੀਤੇ ਸੀ, ਜਿਹਦੇ ਬਾਰੇ ਬਹੁਤ ਵੱਡੀ ਚਰਚਾ ਹੋ ਰਹੀ ਹੈ ਵੀ ਬੋਨੀ ਤੇ ਗਿੱਲ ਦੇ ਬਿਆਨ ਜਿਹੜੇ ਨੇ ਕੀ ਬਿਕਰਮ ਮਜੀਠੀਆ ਲਈ ਕੋਈ ਵੱਡੀ ਮੁਸੀਬਤ ਬਣ ਸਕਦੇ ਨੇ। ਇਹ ਚਰਚਾ ਪੁਲਿਸ ਤੇ ਵਿਜੀਲੈਂਸ ਦੇ ਗਲਿਆਰਿਆਂ ਦੇ ਵਿੱਚ ਲਗਾਤਾਰ ਚੱਲ ਰਹੀ ਹੈ। ਔਰ ਇਸੇ ਦੌਰਾਨ ਅੱਜ ਪੰਜਾਬ ਦੇ ਵਿੱਤ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਹਰਪਾਲ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਕਰਕੇ ਵਿਰੋਧੀ ਧਿਰਾਂ ਤੇ ਵੱਡੇ ਹਮਲੇ ਕੀਤੇ। ਉਹਨਾਂ ਕਿਹਾ ਜਿਹੜੇ ਕਿਸੇ ਵੇਲੇ ਬਿਕਰਮ ਮਜੀਠੀਏ ਵਿਰੁੱਧ ਕਾਰਵਾਈ ਕਰਨ ਲਈ ਸਰਕਾਰ ਉੱਪਰ ਦਬਾਅ ਪਾਉਂਦੇ ਸੀ, ਲਗਾਤਾਰ ਸਵਾਲ ਖੜੇ ਕਰਦੇ ਸੀ, ਅੱਜ ਜਦੋਂ ਮਜੀਠੀਏ ਨੂੰ ਗ੍ਰਿਫਤਾਰ ਕੀਤਾ ਤੇ ਉਹ ਉਹਦੀ ਪਿੱਠ ਤੇ ਖੜੇ ਨੇ, ਜਿਹਦੇ ਨਾਲ ਇਹਨਾਂ ਦਾ ਦੋਗਲਾਪਨ ਸਾਹਮਣੇ ਆ ਗਿਆ। ਉਹਨਾਂ ਕਿਹਾ ਵੀ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ, ਸੁਖਪਾਲ ਖਹਿਰਾ, ਇਸੇ ਤਰ੍ਹਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਆਪਣੀ ਬਿਆਨਬਾਜ਼ੀ ਬਦਲਦੇ ਆ ਰਹੇ ਨੇ, ਕਦੀ ਕੁਝ ਕਹਿੰਦੇ, ਕਦੀ ਕੁਝ ਕਹਿੰਦੇ। ਔਰ ਇਸੇ ਤਰ੍ਹਾਂ ਉਹਨਾਂ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਉੱਪਰ ਵੀ ਨਿਸ਼ਾਨਾ ਸਾਧਿਆ ਔਰ ਉਹਨਾਂ ਨੇ ਕਿਹਾ ਜਦੋਂ ਸਰਕਾਰ ਹੁਣ ਬਿਕਰਮ ਮਜੀਠੀਆ ਵਰਗਿਆਂ ਵਿਰੁੱਧ ਵੱਡੀ ਕਾਰਵਾਈ ਕਰ ਰਹੀ ਹੈ ਤੇ ਇਹ ਵਿਰੋਧੀ ਧਿਰਾਂ ਉਹਦੀ ਪਿੱਠ ਤੇ ਆ ਕੇ ਆਪਣਾ ਅਸਲ ਚਿਹਰਾ ਜਿਹੜਾ ਆ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਲਿਆ ਰਹੇ ਨੇ। ਔਰ ਦੂਸਰੇ ਪਾਸੇ ਅੱਜ ਸੁਨੀਲ ਜਾਖੜ ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਨੇ ਫਿਰ ਇਹ ਗੱਲ ਕਹੀ ਵੀ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪੈਰਾਂ ਨੂੰ ਹੱਥ ਲਾ ਦਿੰਦਾ ਜਾਂ ਉਹਨਾਂ ਅੱਗੇ ਝੁਕ ਜਾਂਦਾ, ਉਹਨਾਂ ਵਿਰੁੱਧ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਬਿਕਰਮ ਮਜੀਠੀਆ ਬੋਲਦਾ ਸੀ ਉਹਨੂੰ ਠੋਕ ਦਿੱਤਾ। ਇਹ ਦੋਹਰੀ ਨੀਤੀ ਵੀ ਉਹਨਾਂ ਨੇ ਕਿਹਾ ਠੀਕ ਨਹੀਂ ਗੀ। ਇਸੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਮਤਾ ਪਾਸ ਕਰਕੇ ਦੋਸ਼ ਲਾਇਆ ਵੀ ਬਿਕਰਮ ਮਜੀਠੀਏ ਨੂੰ ਝੂਠੇ ਕੇਸ ਵਿੱਚ ਫਸਾਇਆ ਗਿਆ ਔਰ ਅਜਿਹਾ ਕਰਕੇ ਪੰਜਾਬ 'ਚ ਐਮਰਜੈਂਸੀ ਵਰਗਾ ਮਾਹੌਲ ਪੈਦਾ ਕਰ ਦਿੱਤਾ। ਇਹ ਵੀ ਦੋਸ਼ ਲਾਇਆ ਵੀ ਪੰਜਾਬ ਵਿੱਚ ਜਮਹੂਰੀਅਤ ਤੇ ਮਨੁੱਖੀ ਅਧਿਕਾਰਾਂ ਦੀ ਸ਼ਰੇਆਮ ਉਲੰਘਣਾ ਕੀਤੀ ਜਾ ਰਹੀ ਹੈ ਔਰ ਵਿਰੋਧੀਆਂ ਦੀ ਆਵਾਜ਼ ਨੂੰ ਦਬਾਉਣ ਲਈ ਬਿਕਰਮ ਮਜੀਠੀਏ ਨੂੰ ਗ੍ਰਿਫਤਾਰ ਕੀਤਾ। ਕੋਰ ਕਮੇਟੀ ਨੇ ਇੱਕ ਮਤੇ ਵਿੱਚ ਕਿਹਾ ਵੀ ਜਦੋਂ ਮਜੀਠੀਏ ਵਿਰੁੱਧ ਸਰਕਾਰ ਡਰੱਗ ਦਾ ਕੋਈ ਕੇਸ ਕਰਨ 'ਚ ਅਸਫਲ ਰਹੀ ਤੇ ਅਖੀਰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਝੂਠਾ ਕੇਸ ਦਰਜ ਕਰ ਲਿਆ। ਇਸ ਮੌਕੇ ਕੋਰ ਕਮੇਟੀ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਵੀ ਜੇ ਇਸੇ ਤਰ੍ਹਾਂ ਤਸ਼ੱਦਦ ਦਾ ਰਾਹ ਜਾਰੀ ਰੱਖਿਆ ਤੇ ਸਰਕਾਰ ਨੂੰ ਲੋਕਾਂ ਦੇ ਰੋਹ ਦਾ ਸਾਹਮਣਾ ਕਰਨਾ ਪਵੇਗਾ। ਇਸ ਮੌਕੇ ਕੋਰ ਕਮੇਟੀ ਨੇ ਮਜੀਠੀਏ ਦੇ ਮਾਮਲੇ ਵਿੱਚ ਵਿਰੋਧੀ ਧਿਰਾਂ ਵੱਲੋਂ ਇਸ ਗ੍ਰਿਫਤਾਰੀ ਨੂੰ ਗਲਤ ਕਹਿਣ ਵਾਲੇ ਲੀਡਰਾਂ ਦਾ ਵੀ ਧੰਨਵਾਦ ਕੀਤਾ।